ਦੋਸਤੋ, ਅੱਜ ਦੀ ਜਨਰੇਸ਼ਨ ਦੇ ਸੁਪਰਸਟਾਰ ਮੈਡ ਸੰਧੂ ਦੀ ਹਾਲੀਆ ਵਿੱਚ ਕੇ ਐਸ ਮੱਖਣ ਨਾਲ ਖੜਕ ਗਈ ਸੀ, ਕਿਉਂਕਿ ਕੇ ਐਸ ਮੱਖਣ ਤੇ ਲੱਖੇ ਸਿਧਾਣੇ ਨੇ ਇਸ ਆਈਟਮ ਨੂੰ ਥ੍ਰੀ ਵੀਲਰ ਕਹਿ ਦਿੱਤਾ ਸੀ, ਜਿਸ ਨਾਲ ਇਸ ਚੜ੍ਹਦੇ ਕਲਾਕਾਰ ਦੀ ਭਾਵਨਾ ਤਹਿਸ ਨਹਿਸ ਹੋ ਗਈ ਸੀ। ਤੇ ਹੁਣ ਇਸ ਮੈਡ ਸੰਧੂ ਨੇ ਇਹਦੇ ਸਟਾਈਲ ਨੂੰ ਡਿਸਲਾਈਕ ਕਰਨ ਵਾਲਿਆਂ ਦੇ ਖਿਲਾਫ ਪਰਚਾ ਕਰਾਉਣ ਦੀ ਧਮਕੀ ਦਿੱਤੀ ਹੈ ਅਤੇ ਆਪਣੇ ਇੰਸਟਾ ਤੇ ਲਿਖਿਆ ਹੈ, ਕਿਸੇ ਪੁਰਾਣੇ ਬੀਜ ਕੋਲੋਂ ਕਿਸੇ ਤਰ੍ਹਾਂ ਦਾ ਸਰਟੀਫਿਕੇਟ ਲੈਣ ਦੀ ਮੈਨੂੰ ਕੋਈ ਲੋੜ ਨਹੀਂ, ਜੇ ਨਾ ਮੁੜੇ ਫਿਰ ਮੇਰਾ ਰਿਪਲਾਈ ਮੇਰਾ ਲਾਇਰ ਦੂ ਕੋਰਟ ਵਿੱਚ, ਸੀ you there stupid ਜੇ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿ ਕੇ ਐਸ ਮੱਖਣ ਅਤੇ ਲੱਖੇ ਸਿਧਾਣੇ ਨੇ ਅਖੀਰਕਾਰ ਇਸ ਬਾਰੇ ਕਿਹਾ ਕੀ ਸੀ।
ਉਹ ਇੱਕ ਦਿਨ ਮੈਂ ਤੇ ਬਾਈ ਮਤੋਜ ਤੇ ਜੱਸੀ ਵਰਗੇ ਸਾਰੇ ਅਸੀਂ ਬੈਠੇ ਸੀ ਵੀ ਸੋਨੂ ਸੀਤੋ ਵਾਲਾ ਹੈਂ ਦੱਬੀ ਫਿਰਦੇ ਆ ਲੋਕ। ਸਾਡੇ ਰੋਲ ਮਾਡਲ ਕਿਹੇ ਜਿਹੇ ਹੋ ਗਏ? ਔਰੀ ਵਰਗੇ, ਮੈਡ ਸਿੱਧੂ ਕੌਣ ਹੈ? ਟੈਂਪੂ ਆ ਉਹ, ਟੈਂਪੂ ਮਾਲਵੇ ਚ ਸਾਡੇ ਵਾਲੇ ਪਾਸੇ ਟੈਂਪੂ ਕਹਿੰਦੇ ਆ ਜਿਹਨੂੰ, ਗੇ ਕਹਿੰਦੇ ਆ ਇਹ।
ਆ ਵੀ ਮੈਂ ਇੱਕ ਸਟੋਰੀ ਦੇਖੀ ਕਿਸੇ ਟੈਂਪੂ ਦੀ। ਉਹ ਇੱਕ ਪੋਡਕਾਸਟ ਹੋਇਆ ਸੀ, ਉਹ ਕਾਫੀ ਵਾਇਰਲ ਹੋਇਆ ਸੀ ਤੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਸਾਡਾ ਪ੍ਰੋਗਰਾਮ ਦੇਖਦੇ ਹੁੰਦੇ, ਤੇ ਮੈਂ ਉਹਨਾਂ ਨੂੰ ਦੱਸਿਆ ਵੀ ਮੈਂ ਟੈਂਪੂ ਵਾਲਾ ਤੁਹਾਡਾ ਉਹ ਬੜਾ ਵਾਇਰਲ ਹੋਇਆ ਸੀ। ਤੇ ਉਹ ਟੈਂਪੂ ਕਹਿ ਰਿਹਾ ਵੀ ਉਹਦੇ ਨਾਲ ਟੀ ਆਰ ਪੀ ਮਿਲਦੀ ਲੋਕਾਂ ਨੂੰ। ਟੈਂਪੂਆਂ ਦੀ ਟੀ ਆਰ ਪੀ ਕਾਹਦੀ? ਉਹਨੂੰ ਸੁਨੇਹਾ ਦੇ ਦਿਓ, ਉਹ ਮੋਟਰ ਤੇ ਆ ਜਾਵੇ, ਨਾਲੇ ਉੱਥੇ ਅਸੀਂ ਗਲਾਸੀ ਖੜਕਾਵਾਂਗੇ, ਨਾਲੇ ਉਹਨੂੰ ਖੜਕਾ ਦਿਆਂਗੇ, ਲੈ ਜਾਵੇ ਮਜ਼ਾ ਆ ਕੇ ਮੋਟਰ ਤੋਂ।